सरफरोशी की तमन्ना हमारे दिल में है, देखना है जोर कितना बाजुए कातिल पे है। ਬੜੀ ਹੈਰਾਨੀ ਹੋਈ ਮੀਡੀਆ ਦੇ ਮਾਧਿਅਮ ਰਾਹੀਂ ਜੋ ਖਬਰਾਂ ਅਸੀਂ ਦੇਖ ਰਹੇ ਹਾਂ, ਘਰਾਂ 'ਚ ਬੈਠੇ ਲੋਕ ਸੁਣ ਰਹੇ ਆ ਕਿ ਦੇਖੋ ਬਾਰਡਰ ਪਾਰ ਕਰਕੇ ਹਰਿਆਣਾ ਪੁਲਿਸ ਆ ਜਿਹੜੀ ਉਹ ਪੰਜਾਬ ਦੇ ਕਿਸਾਨਾਂ ਨੂੰ ਵੀ ਚੱਕ ਕੇ ਲਗਾਈ ਤੇ ਉਹਨਾਂ ਦੇ ਟਰੈਕਟਰਾਂ ਨੂੰ ਵੀ, ਤੇ ਟਰੈਕਟਰਾਂ ਦੀ ਜਿਹੜੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ। ਸੀਐਮ ਸਾਹਿਬ, ਤੁਸੀਂ ਪੰਜਾਬ ਦੇ ਵਾਲੀ ਹੋ ਕਿ ਜਿਵੇਂ ਇੱਕ ਰਿਆਸਤ ਦਾ ਰਾਜਾ ਮਾਲਕ ਹੁੰਦਾ ਨਾ ਤੇ ਉਹਦੀ ਪਰਜਾ ਰਾਜੇ ਦੇ ਸਿਰ ਤੇ ਮਹਿਫੂਜ਼ ਹੁੰਦੀ ਆ, ਉਹ ਕਹਿੰਦੀ ਆ ਕਿ ਸਾਡੇ ਸਿਰ ਤੇ ਰਾਜਾ ਹੈਗਾ। ਅੱਜ ਮੈਨੂੰ ਲੱਗਦਾ ਤੁਸੀਂ ਜੇ ਸਮੇਂ ਸਿਰ ਜਾਗੇ ਹੁੰਦੇ ਨਾ ਸੀਐਮ ਸਾਹਿਬ, ਅੱਜ ਇਹ ਹਾਲਾਤ ਨਹੀਂ ਸੀ ਹੋਣੇ, ਨੌਜਵਾਨ ਸਾਡਾ ਸਰਹੱਦ ਦੇ ਉੱਤੇ ਸ਼ਹੀਦ ਨਹੀਂ ਸੀ ਹੋਣਾ। ਕਿੱਡੀ ਮਾੜੀ ਗੱਲ ਆ, ਜੇ ਤਾਂ ਸਰਹੱਦਾਂ ਦੀ ਰਾਖੀ ਕਰਨ ਤਾਂ ਵੀ ਪੰਜਾਬ ਦੇ ਜਾਏ ਕਰਨ, ਜੇ ਤਿਰੰਗਿਆਂ 'ਚ ਲਾਸ਼ਾਂ ਆਉਣ ਤਾਂ ਵੀ ਪੰਜਾਬ ਦੀਆਂ ਆਉਣ, ਜੇ ਹੱਕਾਂ ਲਈ ਲੜਨਾ ਪਵੇ ਤਾਂ ਵੀ ਸ਼ਹਾਦਤਾਂ ਪੰਜਾਬ ਦੇ ਨੌਜਵਾਨਾਂ ਦੀਆਂ ਹੋਣ। ਸੀਐਮ ਸਾਹਿਬ, ਇਸ ਗੱਲ ਨੂੰ ਵਿਚਾਰਨ ਦੀ ਲੋੜ ਆ। ਤੁਹਾਨੂੰ ਯਾਦ ਹੋਣਾ ਰਾਜ ਬਰਾੜ ਨੇ ਇੱਕ ਗੀਤ ਲਿਖਿਆ ਸੀ, ਪੁੱਤ ਵਰਗਾ ਟਰੈਕਟਰ ਵੇਚਿਆ ਮੈਂ ਰੋ ਰੋ ਕੇ। ਇਹ ਜਿਹੜੇ ਟਰੈਕਟਰ ਆ ਨਾ ਕਿਸਾਨਾਂ ਦੇ ਪੁੱਤਾਂ ਵਰਗੇ ਆ, ਪੁੱਤਾਂ ਨਾਲੋਂ ਵੱਧ ਕਿਸਾਨਾਂ ਦੇ ਨਾਲ ਜਾ ਕੇ ਖੜਦੇ ਆ ਤੇ ਕਮਾਈ ਕਰਦੇ ਆ। ਜਿਹੜੇ ਟਰੈਕਟਰਾਂ ਦੀ ਭੰਨ ਤੋੜ ਕੀਤੀ ਗਈ, ਕੀ ਇਹਦੇ ਉੱਤੇ ਤੁਸੀਂ ਉਹਨਾਂ ਤੇ ਪਰਚੇ ਕਰਾਉਂਗੇ? ਕੀ ਉਹਨਾਂ ਲੋਕਾਂ ਨੂੰ ਇਹ ਇਹਨਾਂ ਚੀਜ਼ਾਂ ਦੇ ਉੱਤੇ ਫਟਕਾਰ ਪਾਉਂਗੇ? ਇੱਕ ਗੱਲ ਮੈਂ ਖੱਟੜ ਸਾਹਿਬ ਨੂੰ ਵੀ ਕਹਿਣੀ ਚਾਹੁੰਦੀ ਆ। ਖੱਟੜ ਸਾਹਿਬ, ਕੁਛ ਦਿਨ ਪਹਿਲਾਂ ਤੁਹਾਡਾ ਇੱਕ ਬਿਆਨ ਆਇਆ ਸੀ ਜਿਹਦੇ ਵਿੱਚ ਤੁਸੀਂ ਕਿਹਾ ਸੀ ਅਸੀਂ ਹਿੰਦੁਸਤਾਨ ਦੇ ਨਾਲ ਆ, ਪੰਜਾਬ ਆਪਣੇ ਆਪ ਨੂੰ ਵੱਖ ਕਰ ਲੇ। ਅੱਜ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਹੀ ਟਰੈਕਟਰ ਤੁਸੀਂ ਚੁਕਾਉਣ ਲੱਗ ਗਏ, ਪੰਜਾਬ ਦੇ ਹੀ ਨੌਜਵਾਨਾਂ ਨੂੰ ਚੁਕਾਉਣ ਲੱਗ ਗਏ। ਅੱਜ ਪੰਜਾਬ ਦੇ ਵਿੱਚ ਕਿਵੇਂ ਆ ਗਏ? ਮੈਂ ਦੱਸ ਦੇਵਾਂ, ਪੰਜਾਬ ਉਹ ਸੂਬਾ ਜਿਹਨੂੰ ਜਦੋਂ ਅੰਗਰੇਜ਼ ਛੱਡ ਕੇ ਜਾਣ ਲੱਗੇ ਸੀ ਨਾ ਹਿੰਦੁਸਤਾਨ, ਉਹਨਾਂ ਨੇ ਕਿਹਾ ਸੀ ਅਸੀਂ ਇੱਕ ਬਹੁਤ ਵੱਡੀ ਗਲਤੀ ਕਰ ਲਈ, ਅਸੀਂ ਪੰਜਾਬ ਦੇ ਉੱਤੇ ਕਬਜ਼ਾ ਨਹੀਂ ਸੀ ਕਰਨਾ, ਜੇ ਪੰਜਾਬ ਤੇ ਕਬਜ਼ਾ ਨਾ ਕਰਦੇ ਤਾਂ ਹਿੰਦੁਸਤਾਨ ਤੇ ਸਾਡਾ ਕਬਜ਼ਾ ਹੋਣਾ ਸੀ। ਇਹ ਪੰਜਾਬੀ ਉਹ ਆ ਜਿਹੜੇ ਧੌਣਾਂ ਤੇ ਕਿੱਲੇ ਰੱਖ ਕੇ ਵੀ ਆਪਦੇ ਹੱਕ ਲੈਣੇ ਜਾਣਦੇ ਆ। ਇੱਥੇ ਮੈਂ ਬਹੁਤ ਸਾਰੇ ਜਿਹੜੇ ਸਾਡੇ ਸਿੱਖ ਲੀਡਰ ਆ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੀ ਆ ਕਿ ਕੁਰਸੀ ਦਾ ਮੋਹ ਛੱਡੋ। ਦਸ ਸਾਲ ਕੁਰਸੀ ਦਾ ਮੋਹ ਕਰਕੇ ਤੁਸੀਂ ਸਿੱਖੀ ਦਾ ਬਹੁਤ ਵੱਡਾ ਜਿਹੜਾ ਘਾਣ ਕਰ ਦਿੱਤਾ, ਪਰ ਅੱਜ ਮੋੜੇ ਕਰ ਲਓ। ਕੈਪਟਨ ਸਾਹਿਬ, ਯਾਦ ਹੋਊਗਾ ਜਦੋਂ ਅਟੈਕ ਹੋਇਆ ਸੀ ਹਮਲਾ, ਤੁਸੀਂ ਅਸਤੀਫਾ ਦਿੱਤਾ ਸੀ। ਜਦੋਂ ਫੋਰਸ ਚੜ੍ਹ ਕੇ ਆਈ ਸੀ ਤੁਸੀਂ ਅਸਤੀਫਾ ਦਿੱਤਾ ਸੀ। ਅੱਜ ਵੀ ਅਸੀਂ ਚਾਹੁੰਦੇ ਹਾਂ ਅੱਜ ਵੀ ਤੁਸੀਂ ਪੰਜਾਬ ਦੇ ਜਾਏ ਹੋ, ਪੰਜਾਬ ਦੀ ਗੱਲ ਕਰੋ। ਅੱਜ ਵੀ ਭਾਜਪਾ ਦੀ ਬੁੱਕਲ 'ਚ ਨਾ ਬੈਠੋ, ਅੱਜ ਆਪਦੇ ਪੰਜਾਬ ਵੱਲ ਆਣ ਕੇ ਗੱਲ ਕਰੋ, ਉਹਨਾਂ ਪੰਜਾਬੀਆਂ ਦੀ ਗੱਲ ਕਰੋ। ਕੀ ਮੰਗ ਲਿਆ ਪੰਜਾਬੀਆਂ ਨੇ? ਕੀ ਮੰਗ ਲਿਆ ਕਿਸਾਨਾਂ ਨੇ?
ਇੱਕ ਇਹੀ ਕਿਹਾ ਸੀ ਸਾਨੂੰ ਸਾਡੀਆਂ ਫਸਲਾਂ ਤੇ ਐਮ ਐਸ ਪੀ ਚਾਹੀਦੀ ਆ। ਇੱਕ ਪਾਸੇ ਅਸੀਂ ਰੌਲਾ ਪਾਉਂਦੇ ਆ ਕਿ ਹਾਂਜੀ ਨਹੀਂ ਜੀ, ਸਾਡਾ ਪਾਣੀ ਠਾਂ ਚਲਾ ਗਿਆ, ਪਾਣੀ ਠਾਂ ਚਲਾ ਗਿਆ, ਸਾਡੀਆਂ ਜ਼ਮੀਨਾਂ ਬੰਜਰ ਹੋ ਜਾਣਗੀਆਂ। ਦੂਜੇ ਪਾਸੇ ਜੇ ਫਸਲ ਦਾ ਬਦਲ ਫੇਰ ਹੋਊਗਾ, ਐਮ ਐਸ ਪੀ ਹੋਊਗੀ ਤਾਂ ਕਿਸਾਨ ਬੀਜੂਗਾ। ਕਿਸਾਨ ਦੀ ਫਸਲ ਤਾਂ ਕੌਡੀਆਂ ਦੇ ਭਾਅ ਜਾਂਦੀ ਆ। ਆ ਕਿੰਨੂ ਤੁਸੀਂ ਦੇਖ ਲਓ, ਸੜਕਾਂ ਦੇ ਉੱਤੇ ਨਹੀਂ ਲਾਏ ਫਾਜ਼ਿਲਕਾ, ਕਿਸ ਤਰ੍ਹਾਂ ਉਹਨਾਂ ਨੇ ਪ੍ਰਦਰਸ਼ਨ ਕੀਤਾ। ਸੋ ਜਦੋਂ ਸਾਡੀਆਂ ਫਸਲਾਂ ਦੇ ਮੁੱਲ ਹੀ ਨਹੀਂ ਪੈਣੇ, ਗਾਜਰਾਂ ਸਾਡੇ ਖੇਤ ਦੇ ਵਿੱਚੋਂ ਦੋ ਰੁਪਏ ਕਿੱਲੋ, ਇੱਕ ਰੁਪਏ, ਦੋ ਰੁਪਏ ਕਿੱਲੋ ਦੇ ਹਿਸਾਬ ਨਾਲ ਚੱਕੀਆਂ ਜਾਂਦੀਆਂ, ਜਾਂਦੀਆਂ ਜਾਂਦੀਆਂ ਮਾਰਕੀਟ ਦੇ ਵਿੱਚ ਉਹੀ ਗਾਜਰ ਦਾ ਰੇਟ ਸੱਠ ਰੁਪਏ ਕਿੱਲੋ ਹੋ ਜਾਂਦਾ। ਉਹ ਕਿਹਦੇ ਖੇਤ ਚੋਂ ਆਉਂਦੀ ਆ? ਕਿਸਾਨ ਦੇ ਖੇਤ ਚੋਂ। ਸਬਜ਼ੀ ਕੌਣ ਖਾਂਦਾ? ਸਾਰੇ ਹੀ ਖਾਂਦੇ ਆ। ਖੰਡ ਆ ਜਿਹੜੀ, ਜਿਹੜਾ ਗੰਨਾ, ਗੰਨੇ ਦੀ ਪੈਦਾਵਾਰ ਕੌਣ ਕਰਦੇ ਆ? ਕਿਸਾਨ। ਖੰਡ ਕੌਣ ਕੌਣ ਵਰਤਦੇ ਆ? ਸ਼ਾਹੀ ਘਰਾਣੇ ਵੀ ਵਰਤਦੇ ਆ, ਆਮ ਲੋਕ ਵੀ ਵਰਤਦੇ ਆ ਤੇ ਏ ਵਨ ਕਲਾਸ ਦੇ ਵੀ ਵਰਤਦੇ ਆ। ਉਹ ਕਿਹਦੇ ਖੇਤਾਂ ਚੋਂ ਆਉਂਦੀ ਆ? ਕਿਸਾਨ ਦੇ। ਆਲੂ ਕਿਹਦੇ ਖੇਤਾਂ ਚੋਂ ਆਉਂਦਾ? ਕਿਸਾਨ ਦੇ। ਤੇ ਸਭ ਤੋਂ ਵੱਡੀ ਗੱਲ, ਜਿਹੜੀ ਢਿੱਡ ਦੀ ਭੁੱਖ ਮਿਟਾਉਂਦੀ ਆ, ਦੋ ਵਕਤ ਦੀ ਰੋਟੀ, ਉਹ ਕਿਸਾਨ ਦੇ ਖੇਤਾਂ ਚੋਂ ਆਉਂਦੀ ਆ। ਇੱਕ ਗੱਲ ਬੀਬਾ ਨੂੰ ਮੈਂ ਦੇਖਿਆ ਬਿਆਨ ਦੇ ਰਹੀ ਸੀ, ਹਾਂਜੀ ਇਹ ਕਿਸਾਨ ਚੀਜ਼ ਕੀ ਆ, ਇਹ ਕਿਸਾਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਕਭੀ ਕਦੇ ਮਜ਼ਦੂਰਾਂ ਨੇ ਧਰਨਾ ਲਾਇਆ, ਕਦੇ ਮਿਸਤਰੀਆਂ ਨੇ ਧਰਨਾ ਲਾਇਆ। ਉਹ ਬੀਬਾ, ਜਦੋਂ ਮੇਰਾ ਮਿਸਤਰੀ ਵੀਰ, ਮੈਂ ਸਾਰਿਆਂ ਦਾ ਸਤਿਕਾਰ ਕਰਦੀ ਹਾਂ, ਜਦੋਂ ਸਾਡਾ ਮਿਸਤਰੀ ਵੀਰ ਕੰਮ ਤੇ ਜਾਂਦਾ ਨਾ, ਤੇ ਉਹ ਵੀ ਆਪਦੇ ਸਾਈਕਲ ਦੇ ਨਾਲ ਟਿਫਨ ਟੰਗ ਕੇ ਲੈ ਕੇ ਜਾਂਦਾ, ਉਹਦੇ ਵਿੱਚ ਵੀ ਦੋ ਚਾਰ ਫੁਲਕੇ ਪੈਂਦੇ ਆ। ਉਹ ਆਟਾ ਕਿੱਥੋਂ ਆਇਆ? ਉਹ ਰੋਟੀ ਕਿੱਥੋਂ ਆਈ? ਉਹ ਕਿਹਦੇ ਖੇਤ ਚੋਂ ਆਈ? ਜਿਹੜੀ ਉਹ ਸਬਜ਼ੀ ਟਿਫਨ 'ਚ ਪਾ ਕੇ ਲਿਜਾਂਦਾ, ਉਹ ਕਿਹਦੇ ਖੇਤ 'ਚੋਂ ਆਈ? ਸੋ ਸਾਡੇ ਬਹੁਤ ਮਜ਼ਦੂਰ ਵੀਰ ਨੇ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਪਰ ਚੰਦ ਕੁ ਇੱਦਾਂ ਦੀਆਂ ਔਰਤਾਂ ਨੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਕਿ ਸਾਡਾ ਵਜੂਦ ਕੀ ਆ, ਸਾਡੀ ਹੋਂਦ ਦੀ ਲੜਾਈ ਕੀ ਆ। ਮੈਂ ਉਸ ਭੈਣ ਨੂੰ ਇੱਕ ਚੀਜ਼ ਪੁੱਛਣੀ ਚਾਹੁੰਦੀ ਆ, ਅਧਿਕਾਰਾਂ ਦੀ ਜੇ ਆਪਾਂ ਗੱਲ ਕਰ ਲਈਏ, ਕੀ ਭੈਣੇ ਤੇਰੇ ਕੋਲੇ ਅਧਿਕਾਰ ਹੈ? ਕੀ ਤੂੰ ਸੇਫ ਆ? ਕੀ ਤੂੰ ਆਪਦੀ ਮਰਜ਼ੀ ਨਾਲ ਖਾ ਸਕਦੀ ਆ? ਕੀ ਆਪਦੀ ਮਰਜ਼ੀ ਨਾਲ ਪਾ ਸਕਦੀ ਆ? ਕੀ ਤੂੰ ਖੁੱਲ੍ਹੇ ਮਾਹੌਲ ਦੇ ਵਿੱਚ ਸ਼ਰੇਆਮ ਤੁਰ ਸਕਦੀ ਆ? ਅੱਜ ਦੇ ਜੋ ਤਾਜ਼ਾ ਹਾਲਾਤ ਨੇ। ਸੋ ਇਸ ਲਈ ਮੈਂ ਸੀ ਐਮ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ, ਤੁਹਾਨੂੰ ਅੱਜ ਪੰਜਾਬ ਦੇ ਨਾਲ ਖੜ੍ਹਨਾ ਚਾਹੀਦਾ। ਜਿਸ ਤਰ੍ਹਾਂ ਪੰਜਾਬ ਦੇ ਟਰੈਕਟਰਾਂ ਦੀ ਭੰਨ ਤੋੜ ਕੀਤੀ ਗਈ ਆ, ਇਹਦਾ ਜਿਹੜਾ ਖੱਟੜ ਸਰਕਾਰ ਤੋਂ ਤੁਹਾਨੂੰ ਜਵਾਬ ਲੈਣਾ ਬਣਦਾ, ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਬਣਦੀ ਆ। ਅੱਜ ਗੱਲ ਅਸੀਂ ਧੂਏਂ ਦੀ ਕਰਦੇ ਹਾਂ, ਜਦੋਂ ਕਿਸਾਨ ਆਪਦੀ ਪਰਾਲੀ ਨੂੰ ਅੱਗ ਲਾਉਂਦਾ ਸੀ ਉਦੋਂ ਤਾਂ ਦਿੱਲੀ 'ਚ ਪ੍ਰਦੂਸ਼ਣ ਹੁੰਦਾ ਸੀ, ਪਰ ਅੱਜ ਜਿਹੜੇ ਉਹ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਦਾਗੇ ਜਾ ਰਹੇ ਆ ਸਾਡੇ ਨੌਜਵਾਨ ਵੀਰਾਂ ਤੇ ਸਾਡੇ ਬਜ਼ੁਰਗਾਂ ਦੇ ਵਿੱਚੋਂ, ਕੀ ਉਹਦੇ ਨਾਲ ਪ੍ਰਦੂਸ਼ਣ ਨਹੀਂ ਫੈਲ ਰਿਹਾ? ਕੀ ਉਹਦੇ ਨਾਲ ਪ੍ਰਦੂਸ਼ਣ ਨਹੀਂ ਹੋ ਰਿਹਾ? ਪਰ ਨਹੀਂ, ਕਹਿੰਦੇ ਆ ਜਿਹੜਾ ਬੋਲੇ ਉਹੀ ਕੁੰਡਾ ਖੋਲੇ, ਸਾਨੂੰ ਕੀ।
ਸਾਨੂੰ ਵੀ ਜੀਰੀਆਂ ਮਿਲ ਗਈਆਂ। ਸੋ ਅੱਜ ਲੋੜ ਆ ਪੰਜਾਬ ਦੇ ਨਾਲ ਖੜਨ ਦੀ। ਸੋ ਹਰ ਇੱਕ ਇਨਸਾਨ ਨੂੰ ਮੈਂ ਕਹਿੰਦੀ ਆ, ਜਿੰਨੀ ਜੋਗਾ ਹੈਗਾ ਸੋਸ਼ਲ ਮੀਡੀਆ ਤੇ ਸਪੋਰਟ ਕਰੋ, ਉੱਥੇ ਜਾ ਕੇ ਕਰੋ, ਜਿਹੜੇ ਥਾਂ ਥਾਂ ਧਰਨੇ ਲੱਗੇ ਉਹਨਾਂ ਧਰਨਿਆਂ ਦੇ ਵਿੱਚ ਇਹ ਵੈਰ ਵਿਰੋਧ ਮਿਟਾ ਦਿਓ, ਆਪਦਾ ਗਿਲੇ ਸ਼ਿਕਵੇ ਮਿਟਾ ਦਿਓ। ਅੱਜ ਸਾਡੀ ਹੋਂਦ ਦੀ ਲੜਾਈ ਆ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਅਸੀਂ ਤਾਂ ਰੋਂਦੇ ਆ ਨਾ ਫਸਲਾਂ ਨੂੰ, ਸਾਡੀਆਂ ਨਸਲਾਂ ਲਈ ਵੀ ਲੜਨਾ ਪਊਗਾ, ਸਾਡੀ ਹੋਂਦ ਲਈ ਵੀ ਲੜਨਾ ਪਊਗਾ। ਅੱਜ ਉਹ ਟਾਈਮ ਆ ਗਿਆ, ਸਾਨੂੰ ਆਪਦੀ ਹੋਂਦ ਲਈ ਲੜਨਾ ਪੈਣਾ। ਆਓ ਉੱਠੋ, ਇੱਕ ਹੰਭਲਾ ਮਾਰੋ। ਜੇ ਇਹ ਗੱਲਾਂ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਕਰਿਆ ਜੇ, ਨਹੀਂ ਬੇਸ਼ੱਕ ਇੱਥੇ ਹੀ ਵੀਡੀਓ ਛੱਡ ਦਿਆ ਜੀ, ਪਰ ਇਹ ਸੱਚਾਈ ਆ। ਕਹਿੰਦੇ ਸੱਚ ਸਿਰਫ ਤੁਹਾਨੂੰ ਸ਼ੀਸ਼ਾ ਦਿਖਾਉਂਦਾ। ਸ਼ੀਸ਼ੇ ਦੇ ਅੱਗੇ ਖੜ੍ਹ ਕੇ ਆਪਣੇ ਆਪ ਨੂੰ ਸਵਾਲ ਕਰਕੇ ਵੇਖਿਆ ਜੇ ਤੁਹਾਡੇ ਫਰਜ਼ ਕੀ ਬਣਦੇ ਆ, ਤੁਹਾਨੂੰ ਆਪਦੇ ਫਰਜ਼ ਆਪਣੇ ਆਪ ਯਾਦ ਆ ਜਾਣਗੇ। ਧੰਨਵਾਦ ਜੀ।